ਇੰਡੀਆ ਦੇ ਵਿੱਚ 5000 ਤੋਂ ਜ਼ਿਆਦਾ personal loan ਐਪਸ ਨੇ ਤੇ ਇਹਨਾਂ ਦੇ ਵਿੱਚੋਂ ਬਹੁਤ ਹੀ ਘੱਟ ਐਪਸ ਨੇ ਜਿਹੜੀਆਂ RBI ਦੇ ਨਾਲ ਰਜਿਸਟਰਡ ਨੇ। ਤੇ ਜੇਕਰ ਤੁਸੀਂ ਕਿਸੇ ਨਾਨ ਰਜਿਸਟਰਡ ਐਪ ਤੋਂ ਲੋਨ ਲੈਂਦੇ ਹੋ, ਤਾਂ ਤੁਸੀਂ ਬੁਰੇ ਤਰੀਕੇ ਨਾਲ ਫਸ ਸਕਦੇ ਹੋ। ਇਨਫੈਕਟ RBI ਨੇ ਜਿਹੜੀਆਂ ਅਪਰੂਵਡ ਐਪਸ ਨੇ, ਉਹਨਾਂ ਦੀ ਲਿਸਟ ਵੀ ਕੱਢੀ ਹੋਈ ਹੈ। ਉਹਨਾਂ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ 8 RBI registered personal loan apps ਦਾ ਕੰਪੈਰੀਜ਼ਨ ਕਰਾਂਗੇ ਤੇ ਇਹਨਾਂ 8 ਐਪਸ ਨੂੰ ਆਪਾਂ 15 ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕਰਾਂਗੇ, ਜਿਵੇਂ ਕਿ ਇੰਟਰਸਟ ਰੇਟ ਹੋ ਗਿਆ, ਲੋਨ ਅਮਾਉਂਟ ਸੈਂਕਸ਼ਨ ਹੋ ਗਿਆ, ਈਜ਼ ਆਫ ਅਪਲਾਈਂਗ ਹੋ ਗਿਆ, ਡਾਕੂਮੈਂਟੇਸ਼ਨ ਹੋ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਇਹਨਾਂ ਸਾਰੀਆਂ ਐਪਸ ਤੇ age criteria, interest rate, minimum CIBIL requirement ਤੇ ਮਿਨੀਮਮ ਸੈਲਰੀ ਰਿਕੁਆਇਰਮੈਂਟ। ਇੱਥੇ ਕੁਝ ਐਪਸ ਨੇ ਜਿਹੜੀਆਂ ਕਿ ਤੁਹਾਡੀ ਉਮਰ 18 ਸਾਲ ਹੁੰਦੇ ਹੀ ਤੁਹਾਨੂੰ ਲੋਨ ਦੇਣਾ ਸ਼ੁਰੂ ਕਰ ਦਿੰਦੀਆਂ ਨੇ, ਜਿਵੇਂ ਕਿ ਕੈਸ਼ ਹੀ ਹੋ ਗਿਆ, ਟਰੂ ਬੈਲੈਂਸ ਹੋ ਗਿਆ, ਸਟੈਸ਼ਫਿਨ ਹੋ ਗਿਆ। ਆਲਮੋਸਟ ਬਾਕੀ ਸਾਰੀਆਂ ਐਪਸ ਤੁਹਾਡੀ ਉਮਰ 21 ਸਾਲ ਹੋਣ ਤੋਂ ਬਾਅਦ ਹੀ ਲੋਨ ਦੇਣਾ ਪ੍ਰੈਫਰ ਕਰਦੀਆਂ ਨੇ। ਤੇ ਜੇਕਰ ਆਪਾਂ ਇਹਨਾਂ ਐਪਸ ਦੇ ਇੰਟਰਸਟ ਰੇਟ ਦੀ ਗੱਲ ਕਰੀਏ, ਤਾਂ ਕਾਫੀ ਵੇਰੀਏਬਲ ਰੇਂਜ ਹੈ। ਸਭ ਤੋਂ ਘੱਟ ਇੰਟਰਸਟ ਰੇਟ ਤੁਹਾਨੂੰ ਨਾਵੀ ਤੇ ਮਿਲ ਸਕਦਾ, ਜੋ ਕਿ 9.9% ਹੈ। ਪਰ ਇਹ ਜਿਹੜਾ 9.9% ਹੈ ਨਾ, ਇਹ ਬਹੁਤ ਹੀ ਘੱਟ ਕਿਸੇ ਨੂੰ ਮਿਲਦਾ ਹੈ। ਅਸਲ ਦੇ ਵਿੱਚ ਇਹ 9.9% ਇੰਟਰਸਟ ਰੇਟ ਲੈਣ ਦੇ ਲਈ ਤੁਹਾਡਾ ਜਿਹੜਾ ਸਿਬਲ ਸਕੋਰ ਆ, ਟੌਪ ਨੋਚ ਹੋਣਾ ਚਾਹੀਦਾ ਹੈ। ਤੁਹਾਡੀ ਇੱਕ ਚੰਗੀ ਖਾਸੀ ਸੈਲਰੀ ਹੋਣੀ ਚਾਹੀਦੀ ਹੈ। ਬੇਸਿਕਲੀ ਕਹਿਣ ਦਾ ਭਾਵ ਹੈ ਕਿ ਇਹ 9.9% ਦਾ ਵਿਆਜ ਕਿਸੇ ਐਦਾਂ ਦੇ ਇਨਸਾਨ ਨੂੰ ਮਿਲਦਾ ਹੈ ਜਿਹਨੂੰ ਲੋਨ ਦੀ ਜ਼ਰੂਰਤ ਹੀ ਨਹੀਂ ਹੈ। ਤੇ ਜੇਕਰ ਮੈਕਸਿਮਮ ਇੰਟਰਸਟ ਰੇਟ ਦੀ ਗੱਲ ਕਰੀਏ, ਤਾਂ ਇਹ 70% ਤੱਕ ਜਾ ਸਕਦਾ ਹੈ, ਜੋ ਕਿ ਟਰੂ ਬੈਲੈਂਸ ਆਫਰ ਕਰਦਾ ਹੈ। ਪਰ ਅਸੀਂ ਇੱਕ ਚੀਜ਼ ਅਬਜ਼ਰਵ ਕੀਤੀ ਹੈ ਕਿ ਜ਼ਿਆਦਾਤਰ ਲੋਕਾਂ ਨੂੰ 15 ਤੋਂ 25% ਦੇ ਵਿੱਚ ਇੰਟਰਸਟ ਰੇਟ ਮਿਲ ਜਾਂਦਾ ਹੈ ਤੇ ਜੇਕਰ ਇਸ ਤੋਂ ਜ਼ਿਆਦਾ ਮਿਲ ਰਿਹਾ ਹੈ, ਤਾਂ ਤੁਹਾਡੇ ਸਿਬਲ ਸਕੋਰ ਤੇ ਸੀਰੀਅਸਲੀ ਕੰਮ ਕਰਨ ਦੀ ਜ਼ਰੂਰਤ ਹੈ। ਜ਼ਿਆਦਾਤਰ ਕੰਪਨੀਆਂ ਉਹਨਾਂ ਲੋਕਾਂ ਨੂੰ ਲੋਨ ਦਿੰਦੀਆਂ ਨੇ ਜਿਨ੍ਹਾਂ ਦਾ ਸਿਬਲ ਸਕੋਰ 650 ਤੋਂ ਜ਼ਿਆਦਾ ਹੈ। ਕੁਝ ਕੇਸਸ ਦੇ ਵਿੱਚ 600, 650 ਦੇ ਵਿੱਚ ਵੀ ਮਿਲ ਜਾਂਦਾ, ਜਿਵੇਂ ਕਿ ਮਨੀ ਟੈਪ, ਬਟ ਫਿਰ ਉੱਥੇ ਤੁਹਾਨੂੰ ਇੰਟਰਸਟ ਰੇਟ ਵੀ ਭਰ ਭਰ ਕੇ ਚਾਰਜ ਕੀਤਾ ਜਾਂਦਾ ਹੈ। ਮੋਟਾ ਮੋਟਾ ਤੁਹਾਡੀ 10 ਤੋਂ 12 ਹਜ਼ਾਰ ਦੀ ਮੰਥਲੀ ਸੈਲਰੀ ਹੋਣੀ ਚਾਹੀਦੀ ਹੈ ਜੇਕਰ ਤੁਸੀਂ ਇੰਸਟੈਂਟ ਲੋਨ ਲੈਣਾ ਤਾਂ। ਕੁਝ ਕੇਸਸ ਜਿਵੇਂ ਕਿ ਨਾਵੀ, ਹੋਮ ਕ੍ਰੈਡਿਟ, ਮਨੀ ਟੈਪ, ਤੁਹਾਡੀ ਇਹ ਮੰਥਲੀ ਸੈਲਰੀ 20 ਤੋਂ 30 ਹਜ਼ਾਰ ਵੀ ਹੋ ਸਕਦੀ ਹੈ। ਹੁਣ ਇੰਟਰਸਟ ਰੇਟ ਦੇ ਨਾਲ ਨਾ ਕੁਝ ਬਹੁਤਾ ਜ਼ਿਆਦਾ ਕਲੀਅਰ ਨਹੀਂ ਹੋਇਆ ਤੇ ਇਸ ਪਿਕਚਰ ਨੂੰ ਕਲੀਅਰ ਕਰਨ ਦੇ ਲਈ ਆਪਾਂ ਕੁਝ ਅਦਰ ਚਾਰਜੇਸ ਵੀ ਦੇਖਦੇ ਹਾਂ। ਹੁਣ ਜੇਕਰ ਪ੍ਰੋਸੈਸਿੰਗ ਫੀਸ ਦੀ ਗੱਲ ਕਰੀਏ, ਤਾਂ ਬੋਲਣ ਨੂੰ ਤਾਂ ਨਾਵੀ ਫਿਨਟੈਕ ਜ਼ੀਰੋ ਚਾਰਜ ਕਰਦੀ ਹੈ, ਬਟ ਅਗੇਨ ਇਹ ਫਿਰ ਡਿਪੈਂਡ ਕਰਦਾ ਤੁਹਾਡੇ ਸਿਬਲ ਸਕੋਰ ਤੇ। ਜਨਰਲੀ ਨਾਵੀ ਸਾਰਿਆਂ ਨੂੰ ਹੀ 2 ਤੋਂ 3% ਪ੍ਰੋਸੈਸਿੰਗ ਫੀਸ ਲਾਉਂਦੀ ਹੈ। ਹੁਣ ਇੱਥੇ ਅਸੀਂ ਇਹ ਆਬਜ਼ਰਵ ਕਰ ਪਾ ਰਹੇ ਹਾਂ, ਜਿਵੇਂ ਕਿ ਨਾਵੀ, ਹੋਮ ਕ੍ਰੈਡਿਟ, ਮਨੀ ਟੈਪ, ਸਟੈਸ਼ਫਿਨ, ਇਹ ਕੁਝ ਐਦਾਂ ਦੀਆਂ ਕੰਪਨੀਆਂ ਨੇ ਜਿਨ੍ਹਾਂ ਦੀ ਜਿਹੜੀ ਪ੍ਰੋਸੈਸਿੰਗ ਫੀਸ ਹੈ, ਉਹ ਥੋੜੀ ਜਿਹੀ ਘੱਟ ਹੈ। ਬਾਕੀਆਂ ਨਾਲ ਦੇਖੀਏ ਤਾਂ ਉਹਨਾਂ ਦੀ ਫੀਸ ਕਾਫੀ ਜ਼ਿਆਦਾ ਹੈ। ਇੱਥੇ ਕ੍ਰੈਡਿਟ ਵੀ ਸਿੱਧਾ ਅਮਾਉਂਟ ਦੱਸਦੀ ਹੈ, ਬਟ ਉਹਦੀ ਰੇਂਜ ਵੀ ਫਿਰ ਕਾਫੀ ਬ੍ਰੌਡ ਹੈ, ਜੋ ਕਿ ਕੁਝ 100 ਤੋਂ ਲੈ ਕੇ ਕੁਝ ਹਜ਼ਾਰਾਂ ਤੱਕ ਹੋ ਸਕਦੀ ਹੈ। ਜਦੋਂ ਗੱਲ ਆਉਂਦੀ ਹੈ ਲੇਟ ਪੇਮੈਂਟ ਦੀ, ਤਾਂ ਕੈਸ਼ ਹੀ ਤੇ ਮਨੀ ਟੈਪ ਦੇ ਸਭ ਤੋਂ ਘੱਟ ਚਾਰਜੇਸ ਹੈ। ਨਾਵੀ, ਐਮ ਪਾਕਟ ਤੇ ਸਟੈਸ਼ਫਿਨ ਤੁਹਾਨੂੰ 24% ਚਾਰਜ ਕਰਦੇ ਆ, ਜੋ ਕਿ ਸਟੈਂਡਰਡ ਚਾਰਜੇਸ ਦੀ ਤਰ੍ਹਾਂ। ਹੋਮ ਕ੍ਰੈਡਿਟ, ਟਰੂ ਬੈਲੈਂਸ ਤੇ ਕ੍ਰੈਡਿਟ ਵੀ ਤਾਂ ਬਹੁਤ ਹੀ ਜ਼ਿਆਦਾ ਚਾਰਜ ਕਰਦੇ ਆ। ਤੇ ਜਦੋਂ ਗੱਲ ਆਉਂਦੀ ਹੈ ਪ੍ਰੀਪੇਮੈਂਟ ਦੀ, ਤਾਂ ਇਹ ਟੋਟਲੀ ਉਲਟਾ ਹੋ ਜਾਂਦਾ ਹੈ। ਹੋਮ ਕ੍ਰੈਡਿਟ, ਟਰੂ ਬੈਲੈਂਸ ਤੇ ਕ੍ਰੈਡਿਟ ਵੀ ਤੁਹਾਨੂੰ ਜ਼ੀਰੋ ਚਾਰਜ ਕਰਦੇ ਆ। ਮਨੀ ਟੈਪ, ਨਾਵੀ ਤੇ ਸਟੈਸ਼ਫਿਨ ਵੀ ਜ਼ੀਰੋ ਚਾਰਜ ਕਰਦੇ ਆ। ਇੱਥੇ ਕੈਸ਼ ਹੀ ਤੁਹਾਨੂੰ 5% ਚਾਰਜ ਕਰਦਾ ਹੈ ਤੇ ਐਮ ਪਾਕਟ ਤੁਹਾਨੂੰ 3% ਚਾਰਜ ਕਰਦਾ ਹੈ। ਤੇ ਹੁਣ ਤੱਕ ਅਸੀਂ ਇੱਕ ਚੀਜ਼ ਦੇਖੀ ਹੈ ਕਿ ਨਾਵੀ ਆਲਮੋਸਟ ਸਾਰੇ ਹੀ ਪੈਰਾਮੀਟਰ ਤੇ ਕਾਫੀ ਡੀਸੈਂਟ ਹੈ, ਬਟ ਫਿਰ ਇੱਥੋਂ ਲੋਨ ਲੈਣ ਲਈ ਤੁਹਾਡੀ ਘੱਟੋ ਘੱਟ ਮੰਥਲੀ ਸੈਲਰੀ 20,000 ਰੁਪਏ ਹੋਣੀ ਚਾਹੀਦੀ ਹੈ। ਕ੍ਰੈਡਿਟ ਵੀ, ਮਨੀ ਟੈਪ, ਐਮ ਪਾਕਟ ਤੇ ਸਟੈਸ਼ਫਿਨ ਕਿਸੇ ਕਿਸੇ ਪੈਰਾਮੀਟਰ ਤੇ ਕਾਫੀ ਵਧੀਆ ਨੇ ਤੇ ਕਿਸੇ ਕਿਸੇ ਤੇ ਕਾਫੀ ਐਕਸਪੈਂਸਿਵ ਨੇ।
ਕ੍ਰੈਡਿਟ ਬੀ ਦੀ ਗੱਲ ਕਰੀਏ ਤਾਂ ਉਹਦੀ ਪ੍ਰੋਸੈਸਿੰਗ ਫੀਸ ਕਾਫੀ ਜ਼ਿਆਦਾ ਹੈ, ਬਾਕੀ ਸਾਰਾ ਕੁਝ ਠੀਕ ਹੈ। ਜੇਕਰ ਸਟੈਸ਼ਫਿਨ ਦੀ ਗੱਲ ਕਰੀਏ ਤਾਂ ਉਹਦਾ ਇੰਟਰਸਟ ਰੇਟ ਜ਼ਿਆਦਾ ਹੈ, ਬਾਕੀ ਸਾਰਾ ਕੁਝ ਠੀਕ ਹੈ। ਮਨੀ ਟੈਪ ਦੇ ਵਿੱਚ ਤੁਹਾਡੀ ਮੰਥਲੀ ਸੈਲਰੀ ਦਾ ਜਿਹੜਾ ਕ੍ਰਾਈਟੇਰੀਆ, ਉਹ ਥੋੜਾ ਜਿਹਾ ਹਾਈ ਹੈ। ਤੇ ਐਮ ਪਾਕਟ ਦੀ ਗੱਲ ਕਰੀਏ ਤਾਂ ਉਹਦੀ ਪ੍ਰੋਸੈਸਿੰਗ ਫੀਸ ਜ਼ਿਆਦਾ ਹੈ। ਕੈਸ਼ੀ, ਟਰੂ ਬੈਲੈਂਸ ਤੇ ਹੋਮ ਕ੍ਰੈਡਿਟ ਆਲਮੋਸਟ ਸਾਰੇ ਹੀ ਪੈਰਾਮੀਟਰ ਤੇ ਬਾਕੀਆਂ ਨਾਲੋਂ ਕਾਫੀ ਐਕਸਪੈਂਸਿਵ ਲੱਗ ਰਹੇ ਹੈ। ਚਲੋ ਹੁਣ ਅਗਲੇ ਪੈਰਾਮੀਟਰ 'ਚ ਇਹ ਦੇਖ ਲੈਂਦੇ ਹਾਂ ਕਿ ਇਹਨਾਂ ਐਪਸ ਤੋਂ ਤੁਹਾਨੂੰ ਮੈਕਸਿਮਮ ਕਿੰਨਾ ਲੋਨ ਮਿਲੇਗਾ ਤੇ ਕਿੰਨੇ ਟਾਈਮ ਤੱਕ ਲਈ ਮਿਲੇਗਾ। ਜੇਕਰ ਸਭ ਤੋਂ ਜ਼ਿਆਦਾ ਲੋਨ ਦੀ ਗੱਲ ਕਰੀਏ ਤਾਂ ਤੁਹਾਨੂੰ ਨਾਵੀ ਤੋਂ ਮਿਲੇਗਾ, ਜੋ ਕਿ 20 ਲੱਖ ਤੱਕ ਦਾ ਲੋਨ ਹੋ ਸਕਦਾ ਹੈ। ਉਸ ਤੋਂ ਬਾਅਦ ਆਉਂਦੇ ਆ ਕ੍ਰੈਡਿਟ ਬੀ, ਸਟੈਸ਼ਫਿਨ, ਹੋਮ ਕ੍ਰੈਡਿਟ ਤੇ ਮਨੀ ਟੈਪ, ਜਿੱਥੇ ਕਿ ਤੁਹਾਨੂੰ 5 ਲੱਖ ਤੱਕ ਦਾ ਲੋਨ ਮਿਲ ਸਕਦਾ ਹੈ। ਕੈਸ਼ੀ ਤੇ ਤੁਹਾਨੂੰ ਮੈਕਸਿਮਮ 4 ਲੱਖ ਤੱਕ ਦਾ ਲੋਨ ਮਿਲ ਸਕਦਾ ਹੈ। ਟਰੂ ਬੈਲੈਂਸ ਤੇ ਤੁਹਾਨੂੰ ਮੈਕਸਿਮਮ 1 ਲੱਖ ਤੱਕ ਦਾ ਲੋਨ ਮਿਲੇਗਾ ਤੇ ਐਮ ਪਾਕਟ ਤੇ ਤੁਹਾਨੂੰ ਮੈਕਸਿਮਮ ਸਿਰਫ 45,000 ਤੱਕ ਦਾ ਲੋਨ ਮਿਲੇਗਾ। ਹਾਲਾਂਕਿ ਐਮ ਪਾਕਟ ਤੋਂ ਇਦਾਂ ਲੱਗ ਨਹੀਂ ਸੀ ਰਿਹਾ, ਪਰ ਤੁਹਾਨੂੰ ਮੈਕਸਿਮਮ ਸਿਰਫ 45,000 ਦੇ ਲੋਨ ਮਿਲੇਗਾ। ਜੇਕਰ ਮੈਕਸਿਮਮ ਟੈਨਿਓਰ ਦੀ ਗੱਲ ਕਰੀਏ ਤਾਂ ਉਹ ਵੀ ਤੁਹਾਨੂੰ ਨਾਵੀ ਤੇ ਹੀ ਮਿਲਦਾ ਹੈ। ਨਾਵੀ ਤੇ ਤੁਹਾਨੂੰ ਮੈਕਸਿਮਮ 5 ਸਾਲ ਤੱਕ ਦਾ ਟਾਈਮ ਮਿਲ ਜਾਂਦਾ ਹੈ। ਉਸ ਤੋਂ ਬਾਅਦ ਹੋਮ ਕ੍ਰੈਡਿਟ ਦੀ ਗੱਲ ਕਰੀਏ ਤਾਂ ਤੁਹਾਨੂੰ 4 ਸਾਲ ਤੱਕ ਦਾ ਟਾਈਮ ਮਿਲੇਗਾ। ਮਨੀ ਟੈਪ ਤੇ ਸਟੈਸ਼ਫਿਨ ਤੇ ਤੁਹਾਨੂੰ ਮੈਕਸਿਮਮ 3 ਸਾਲ ਤੱਕ ਦਾ ਲੋਨ ਮਿਲੇਗਾ। ਹੁਣ ਲੋਨ ਲੈਣ ਤੋਂ ਪਹਿਲਾਂ ਇਹ ਸਾਰੇ ਪੈਰਾਮੀਟਰਸ ਦੇਖਣਾ ਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਹੁਣ ਇਹਨਾਂ ਐਪਸ ਤੇ ਲੋਨ ਐਪਲੀਕੇਸ਼ਨ ਦਾ ਪ੍ਰੋਸੈਸ ਦੇਖਣ ਤੋਂ ਪਹਿਲਾਂ I am sure ਕਿ ਬਹੁਤ ਸਾਰੇ ਲੋਕਾਂ ਦੇ ਨਾ ਬਹੁਤ ਸਾਰੇ ਡਾਊਟਸ ਹੋਣਗੇ ਕਿ ਯਾਰ, ਸਾਡਾ ਲੋਨ ਰਿਜੈਕਟ ਕਿਉਂ ਹੋ ਜਾਂਦਾ ਹੈ ਜਾਂ ਫਿਰ ਸਾਨੂੰ ਅਮਾਉਂਟ ਘੱਟ ਕਿਉਂ ਮਿਲਿਆ, ਸਿਬਲ ਸਕੋਰ ਕਿਵੇਂ ਵਧਾਉਣਾ, ਐਦਾਂ ਦੇ ਬਹੁਤ ਸਾਰੇ ਡਾਊਟਸ ਹੋਣਗੇ। ਜੇਕਰ ਤੁਹਾਡਾ ਵੀ ਕੋਈ ਐਦਾਂ ਦਾ ਡਾਊਟ ਹੈ ਤਾਂ ਤੁਸੀਂ ਸਾਡੀ ਕਮਿਊਨਿਟੀ bekifaayati.co ਤੇ ਜਾ ਕੇ ਪੁੱਛ ਸਕਦੇ ਹੋ। ਉੱਥੇ ਬਹੁਤ ਸਾਰੇ ਜੈਨੂਇਨ ਬੈਂਕਿੰਗ ਐਕਸਪਰਟਸ ਨੇ ਜੋ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦੇਣਗੇ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਚਲੋ ਹੁਣ ਅੱਗੇ ਇਹ ਦੇਖਦੇ ਹਾਂ ਇਹਨਾਂ ਐਪਸ ਦੇ ਵਿੱਚ ਈਜ਼ ਆਫ ਅਪਲਾਈਂਗ, ਮਤਲਬ ਕਿ ਲੋਨ ਅਪਲਾਈ ਕਰਨਾ ਕਿੰਨਾ ਕੁ ਔਖਾ ਹੈ ਤੇ ਕਿੰਨਾ ਕੁ ਸੌਖਾ ਹੈ। ਨਾਵੀ ਤੇ ਕੈਸ਼ ਇਦਾਂ ਦੀਆਂ ਐਪਸ ਨੇ ਜਿੱਥੇ ਤੁਸੀਂ ਡਾਕੂਮੈਂਟ ਅਪਲੋਡ ਕਰੋਗੇ ਤੇ ਤੁਹਾਡੇ ਡਾਕੂਮੈਂਟ ਇੰਸਟੈਂਟਲੀ ਵੈਰੀਫਾਈ ਹੋ ਜਾਂਦੇ ਆ। ਟਰੂ ਬੈਲੈਂਸ, ਮਨੀ ਪਾਕਟ ਤੇ ਐਮ ਟੈਪ, ਇਹ ਕੁਝ ਇਦਾਂ ਦੀਆਂ ਐਪਸ ਨੇ ਜਿੱਥੇ ਤੁਹਾਡੇ ਡਾਕੂਮੈਂਟ ਵੈਰੀਫਾਈ ਹੋਣ ਨੂੰ 10 ਤੋਂ 20 ਮਿੰਟ ਲੱਗ ਜਾਂਦੇ ਆ। ਬਟ ਫਿਰ ਕੁਝ ਐਪਸ ਇਦਾਂ ਦੀਆਂ ਵੀ ਨੇ, ਜਿਵੇਂ ਕਿ ਕ੍ਰੈਡਿਟ ਬੀ, ਹੋਮ ਕ੍ਰੈਡਿਟ, ਸਟੈਸ਼ਫਿਨ, ਜਿੱਥੇ ਕਿ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਨੂੰ 1 ਤੋਂ 2 ਦਿਨ ਲੱਗ ਸਕਦੇ ਆ। ਨਾਵੀ ਤੇ ਕੈਸ਼ੀ ਦੇ ਵਿੱਚ ਤੁਹਾਨੂੰ ਪੈਸਾ ਵੀ ਇੰਸਟੈਂਟਲੀ ਮਿਲ ਜਾਂਦਾ ਹੈ। ਕ੍ਰੈਡਿਟ ਬੀ, ਟਰੂ ਬੈਲੈਂਸ ਤੇ ਐਮ ਪਾਕਟ, ਇਹਨਾਂ ਦੇ ਵਿੱਚ ਵੀ ਪੈਸਾ ਤੁਹਾਨੂੰ ਇੰਸਟੈਂਟਲੀ ਮਿਲ ਜਾਂਦਾ ਹੈ, ਬਸ ਉਨਾ ਕੁ ਟਾਈਮ ਲੱਗਦਾ ਜਿੰਨਾ ਕੁ ਟਾਈਮ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਲੱਗਦਾ। ਬਾਕੀ ਐਪਸ ਜਿਵੇਂ ਹੋਮ ਕ੍ਰੈਡਿਟ, ਸਟੈਸ਼ਫਿਨ ਤੇ ਮਨੀ ਟੈਪ, ਇੱਥੇ ਤੁਹਾਡੇ ਅਕਾਊਂਟ 'ਚ ਪੈਸਾ ਆਉਣ ਨੂੰ 1 ਤੋਂ 2 ਦਿਨ ਲੱਗ ਸਕਦੇ ਆ ਤੁਹਾਡੇ ਡਾਕੂਮੈਂਟ ਵੈਰੀਫਾਈ ਹੋਣ ਤੋਂ ਬਾਅਦ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਲਮੋਸਟ ਸਾਰੀਆਂ ਐਪਸ ਦਾ ਪ੍ਰੋਸੈਸ ਹੀ ਆਨਲਾਈਨ ਹੈ। ਬਸ ਤੁਹਾਡੇ ਆਧਾਰ ਤੇ ਪੈਨ ਕਾਰਡ ਆਪਸ ਦੇ ਵਿੱਚ ਲਿੰਕ ਹੋਣੇ ਚਾਹੀਦੇ ਆ ਤੇ ਇਹ ਦੋਨੋਂ ਚੀਜ਼ਾਂ ਤੁਹਾਡੇ ਕਰੰਟ ਮੋਬਾਈਲ ਨੰਬਰ ਨਾਲ ਲਿੰਕ ਹੋਣੀਆਂ ਚਾਹੀਦੀਆਂ ਨੇ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹੁਣ ਇੱਕ ਵਾਰੀ ਇਹ ਵੀ ਦੇਖ ਲੈਂਦੇ ਹਾਂ ਕਿ ਇਹਨਾਂ ਐਪਸ ਤੇ ਲੋਨ ਅਪਲਾਈ ਕਰਨ ਲਈ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਦੇਣੇ ਪੈਂਦੇ ਆ, ਤੇ ਆਬਵੀਅਸਲੀ ਜਿੰਨੇ ਘੱਟ ਡਾਕੂਮੈਂਟ ਦੇਣੇ ਪੈਣ, ਉਨੇ ਹੀ ਜ਼ਿਆਦਾ ਬੈਟਰ ਹੈ। ਨਾਵੀ, ਹੋਮ ਕ੍ਰੈਡਿਟ, ਮਨੀ ਟੈਪ, ਇਹਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਐਪਸ ਦੇ ਵਿੱਚ ਤੁਹਾਨੂੰ ਤੁਹਾਡੀ ਸੈਲਰੀ ਸਲਿੱਪ ਤੇ ਬੈਂਕ ਸਟੇਟਮੈਂਟ ਅਪਲੋਡ ਕਰਨੀ ਪਏਗੀ। ਬਟ ਇੱਥੇ ਇੱਕ ਨੋਟ ਕਰਨ ਵਾਲੀ ਗੱਲ ਹੈ ਕਿ ਜਿਹੜੀ ਕੈਸ਼ੀ ਐਪ ਹੈ, ਉਹ ਤੁਹਾਡੇ ਸੋਸ਼ਲ ਮੀਡੀਆ ਜਿਵੇਂ ਕਿ ਇੰਸਟਾਗ੍ਰਾਮ, ਫੇਸਬੁੱਕ ਹੋ ਗਿਆ, ਲਿੰਕਡਇਨ ਹੋ ਗਿਆ, ਇਹਨਾਂ ਸੋਸ਼ਲ ਮੀਡੀਆ ਅਕਾਊਂਟਸ ਦੀ ਡਿਟੇਲ ਮੰਗਦਾ ਹੈ, ਜੋ ਕਿ ਪਰਸਨਲੀ ਥੋੜਾ ਜਿਹਾ ਡਾਊਟਫੁਲ ਲੱਗਦਾ ਹੈ। ਹੁਣ ਟਰੂ ਬੈਲੈਂਸ ਨੇ ਕਾਫੀ ਸਾਰੀ ਇਨਫੋਰਮੇਸ਼ਨ ਠੀਕ ਤਰੀਕੇ ਨਾਲ ਡਿਸਪਲੇ ਨਹੀਂ ਕੀਤੀ ਹੋਈ, ਜਿਸ ਚੀਜ਼ ਨੂੰ ਇਨਫੋਰਮੇਸ਼ਨ ਕੱਢਣ ਲਈ ਸਾਨੂੰ ਵੀ ਕਾਫੀ ਡੀਪਲੀ ਰਿਸਰਚ ਕਰਨਾ ਪਏਗਾ। ਹੁਣ ਇਨਫੋਰਮੇਸ਼ਨ ਨੂੰ ਠੀਕ ਤਰੀਕੇ ਨਾਲ ਟਰਾਂਸਪੇਰੈਂਟਲੀ ਡਿਸਪਲੇ ਨਾ ਕਰਨਾ, ਉਹ ਵੀ ਇੱਕ ਡਾਊਟਫੁਲ ਚੀਜ਼ ਹੋ ਜਾਂਦੀ ਹੈ। ਨਾਵੀ ਤੇ ਕ੍ਰੈਡਿਟ ਬੀ ਬੈਸਟ ਨੇ ਇਨ ਟਰਮਸ ਆਫ ਟਰਾਂਸਪੇਰੈਂਸੀ, ਉਹਨਾਂ ਨੇ ਸਾਰਾ ਕੁਝ ਬਿਲਕੁਲ ਕਲੀਅਰਲੀ ਦੱਸਿਆ ਹੋਇਆ ਹੈ। ਚਲੋ ਹੁਣ ਇਹਨਾਂ ਸਾਰੀਆਂ ਐਪਸ ਨੂੰ ਆਖਰੀ ਪੈਰਾਮੀਟਰ ਤੇ ਕੰਪੇਅਰ ਕਰ ਲੈਂਦੇ ਹਾਂ, ਇਹਨਾਂ ਐਪਸ ਦੇ ਰਿਵਿਊਜ਼ ਤੇ ਇਹਨਾਂ ਦੀ ਰੇਟਿੰਗ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਐਪਸ ਦੇ ਹੀ 1 ਕਰੋੜ ਤੋਂ ਜ਼ਿਆਦਾ ਡਾਊਨਲੋਡਸ ਹੈ। ਕੁਝ ਐਪਸ ਜਿਵੇਂ ਕਿ ਨਾਵੀ, ਕ੍ਰੈਡਿਟ ਬੀ, ਟਰੂ ਬੈਲੈਂਸ, ਉਹਨਾਂ ਦੇ 5 ਕਰੋੜ ਤੋਂ ਜ਼ਿਆਦਾ ਡਾਊਨਲੋਡਸ ਹੈ। ਹੁਣ ਇਹਨਾਂ ਦੇ ਵਿੱਚੋਂ ਸਟੈਸ਼ਇਨ ਤੇ ਕੈਸ਼ੀ ਦੀ ਰੇਟਿੰਗ 4 ਤੋਂ ਘੱਟ ਹੈ, ਬਾਕੀ ਆਲਮੋਸਟ ਸਾਰੀਆਂ ਐਪਸ ਦੀ ਰੇਟਿੰਗ 4 ਤੋਂ ਵੱਧ ਹੈ। ਆਲਮੋਸਟ ਸਾਰੀਆਂ ਦੀ ਹੀ ਰੇਟਿੰਗ 4.4 ਦੇ ਆਸ-ਪਾਸ ਹੈ।
ਪਰ ਇਹ ਜਿਹੜੀਆਂ ਰੇਟਿੰਗਸ ਨੇ, ਇਹਨਾਂ ਤੇ ਬਹੁਤਾ ਰਿਲਾਈ ਨਹੀਂ ਕਰਨਾ ਚਾਹੀਦਾ, ਇਹ ਟਾਈਮ ਦੇ ਨਾਲ ਨਾਲ ਚੇਂਜ ਹੁੰਦੀਆਂ ਰਹਿੰਦੀਆਂ ਨੇ। ਅੱਜ ਜੇ ਨਾਵੀ ਦੀ ਗੱਲ ਕਰੀਏ ਤਾਂ ਅੱਜ ਤੋਂ 8 ਮਹੀਨੇ ਪਹਿਲਾਂ ਇਹਨਾਂ ਦੀ ਰੇਟਿੰਗ 3.7 ਸੀ, ਜੋ ਕਿ ਹੁਣ 4.4 ਹੈ। ਸੋ ਆਲ ਰਾਈਟ, ਇਸ ਸਾਰੇ ਪੈਰਾਮੀਟਰਸ ਦੇਖਣ ਤੋਂ ਬਾਅਦ ਸਾਡਾ ਜੋ ਕਨਕਲੂਜਨ ਹੈ ਕਿ ਨਾਵੀ, ਕ੍ਰੈਡਿਟ ਬੀ ਤੇ ਮਨੀ ਟੈਪ, ਇਹ ਤਿੰਨ ਬੈਸਟ ਐਪਸ ਨੇ ਇੰਸਟੈਂਟ ਲੋਨ ਦੇ ਲਈ 2024 ਦੀਆਂ। ਬਟ ਇਸ ਚੀਜ਼ ਦੀ ਬਹੁਤ ਹਾਈ ਪੋਸਿਬਿਲਿਟੀ ਹੈ ਕਿ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿਹੜੀ ਤੁਹਾਡੀ ਲੋਨ ਐਪ ਹੈ, ਉਹ ਤੁਹਾਨੂੰ ਕੋਈ ਹੋਰ ਐਪ ਸੂਟ ਕਰੇਗੀ। ਤੇ ਇਹ ਵੀ ਹੋ ਸਕਦਾ ਹੈ ਕਿ ਲੋਨ ਲੈਣ ਤੋਂ ਪਹਿਲਾਂ ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ, ਤੇ ਜੇਕਰ ਇਹ ਗੱਲ ਹੈ ਤਾਂ ਤੁਸੀਂ ਸਾਡੀ bekifaayati community bekifaayati.co ਤੇ ਜਾ ਕੇ ਪੁੱਛ ਸਕਦੇ ਹੋ। ਉੱਥੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ 100% ਮਿਲਣਗੇ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।